ਉਹ ਪਲਟ ਗਿਆ, ਉਹ ਪਲਟ। ਓਏ ਉਹ ਮੁੰਡਾ ਮਾਰਤਾ ਓਏ, ਓ ਮੇਰਾ ਓਏ, ਉਹ ਮੁੰਡਾ ਮਾਰਤਾ ਉਹ ਡਾਕਟਰ ਓਏ, ਹਾਏ ਉਹ ਮੁੰਡਾ ਆ ਗਿਆ।
ਇਹ ਬਾਰਾਂ ਚੱਕੀ ਦੇ ਡਰਾਈਵਰ ਹੈ ਜਸਪਾਲ son of Harchand Singh, ਵਾਸੀ ਸ਼ੇਰਗੜ੍ਹ ਦਾ ਸੀ। ਇਹ ਇਹਨੇ ਇੱਕ ਮੋਟਰਸਾਈਕਲ ਸਵਾਰ ਨੂੰ ਜਿਹੜਾ ਕੁਚਲਤਾ ਬੁਰੀ ਤਰ੍ਹਾਂ। ਉਹ ਅਸੀਂ ਹੁਣ ਜਿਹੜਾ ਮੋਟਰਸਾਈਕਲ ਹੈ ਜੀ ਤੇ ਜਿਹੜਾ ਡੈੱਡ ਬੋਡੀ ਆ ਉਹ ਥੱਲੇ ਆ, ਹੈਡਰੇ ਮੰਗਾ ਕੇ ਅਸੀਂ ਇਹ ਖਾਲ ਗੱਡੀ ਕਰਾ ਕੇ ਡੈੱਡ ਬੋਡੀ ਕੱਢ ਕੇ ਜਿਹੜੀ ਇਹ ਤੇ ਅਗਲੀ ਤਫਤੀਸ਼ ਅਮਲ ਵਿੱਚ ਲਿਆਂਦੀ ਹੈ ਜੀ।
ਉਹ ਪਲਟ ਗਿਆ, ਉਹ ਪਲਟ। ਓਏ ਉਹ ਮੁੰਡਾ ਮਾਰਤਾ ਓਏ, ਓ ਮੇਰਾ ਓਏ, ਉਹ ਮੁੰਡਾ ਮਾਰਤਾ ਉਹ ਡਾਕਟਰ ਓਏ, ਹਾਏ ਉਹ ਮੁੰਡਾ ਆ ਗਿਆ।
ਇਹ ਬਾਰਾਂ ਚੱਕੀ ਦੇ ਡਰਾਈਵਰ ਹੈ ਜਸਪਾਲ son of Harchand Singh, ਵਾਸੀ ਸ਼ੇਰਗੜ੍ਹ ਦਾ ਸੀ। ਇਹ ਇਹਨੇ ਇੱਕ ਮੋਟਰਸਾਈਕਲ ਸਵਾਰ ਨੂੰ ਜਿਹੜਾ ਕੁਚਲਤਾ ਬੁਰੀ ਤਰ੍ਹਾਂ। ਉਹ ਅਸੀਂ ਹੁਣ ਜਿਹੜਾ ਮੋਟਰਸਾਈਕਲ ਹੈ ਜੀ ਤੇ ਜਿਹੜਾ ਡੈੱਡ ਬੋਡੀ ਆ ਉਹ ਥੱਲੇ ਆ, ਹੈਡਰੇ ਮੰਗਾ ਕੇ ਅਸੀਂ ਇਹ ਖਾਲ ਗੱਡੀ ਕਰਾ ਕੇ ਡੈੱਡ ਬੋਡੀ ਕੱਢ ਕੇ ਜਿਹੜੀ ਇਹ ਤੇ ਅਗਲੀ ਤਫਤੀਸ਼ ਅਮਲ ਵਿੱਚ ਲਿਆਂਦੀ ਹੈ ਜੀ।
ਉਹ ਪਲਟ ਗਿਆ, ਉਹ ਪਲਟ। ਓਏ ਉਹ ਮੁੰਡਾ ਮਾਰਤਾ ਓਏ, ਓ ਮੇਰਾ ਓਏ, ਉਹ ਮੁੰਡਾ ਮਾਰਤਾ ਉਹ ਡਾਕਟਰ ਓਏ, ਹਾਏ ਉਹ ਮੁੰਡਾ ਆ ਗਿਆ।
ਇਹ ਬਾਰਾਂ ਚੱਕੀ ਦੇ ਡਰਾਈਵਰ ਹੈ ਜਸਪਾਲ son of Harchand Singh, ਵਾਸੀ ਸ਼ੇਰਗੜ੍ਹ ਦਾ ਸੀ। ਇਹ ਇਹਨੇ ਇੱਕ ਮੋਟਰਸਾਈਕਲ ਸਵਾਰ ਨੂੰ ਜਿਹੜਾ ਕੁਚਲਤਾ ਬੁਰੀ ਤਰ੍ਹਾਂ। ਉਹ ਅਸੀਂ ਹੁਣ ਜਿਹੜਾ ਮੋਟਰਸਾਈਕਲ ਹੈ ਜੀ ਤੇ ਜਿਹੜਾ ਡੈੱਡ ਬੋਡੀ ਆ ਉਹ ਥੱਲੇ ਆ, ਹੈਡਰੇ ਮੰਗਾ ਕੇ ਅਸੀਂ ਇਹ ਖਾਲ ਗੱਡੀ ਕਰਾ ਕੇ ਡੈੱਡ ਬੋਡੀ ਕੱਢ ਕੇ ਜਿਹੜੀ ਇਹ ਤੇ ਅਗਲੀ ਤਫਤੀਸ਼ ਅਮਲ ਵਿੱਚ ਲਿਆਂਦੀ ਹੈ ਜੀ।
ਉਹ ਪਲਟ ਗਿਆ, ਉਹ ਪਲਟ। ਓਏ ਉਹ ਮੁੰਡਾ ਮਾਰਤਾ ਓਏ, ਓ ਮੇਰਾ ਓਏ, ਉਹ ਮੁੰਡਾ ਮਾਰਤਾ ਉਹ ਡਾਕਟਰ ਓਏ, ਹਾਏ ਉਹ ਮੁੰਡਾ ਆ ਗਿਆ।
ਇਹ ਬਾਰਾਂ ਚੱਕੀ ਦੇ ਡਰਾਈਵਰ ਹੈ ਜਸਪਾਲ son of Harchand Singh, ਵਾਸੀ ਸ਼ੇਰਗੜ੍ਹ ਦਾ ਸੀ। ਇਹ ਇਹਨੇ ਇੱਕ ਮੋਟਰਸਾਈਕਲ ਸਵਾਰ ਨੂੰ ਜਿਹੜਾ ਕੁਚਲਤਾ ਬੁਰੀ ਤਰ੍ਹਾਂ। ਉਹ ਅਸੀਂ ਹੁਣ ਜਿਹੜਾ ਮੋਟਰਸਾਈਕਲ ਹੈ ਜੀ ਤੇ ਜਿਹੜਾ ਡੈੱਡ ਬੋਡੀ ਆ ਉਹ ਥੱਲੇ ਆ, ਹੈਡਰੇ ਮੰਗਾ ਕੇ ਅਸੀਂ ਇਹ ਖਾਲ ਗੱਡੀ ਕਰਾ ਕੇ ਡੈੱਡ ਬੋਡੀ ਕੱਢ ਕੇ ਜਿਹੜੀ ਇਹ ਤੇ ਅਗਲੀ ਤਫਤੀਸ਼ ਅਮਲ ਵਿੱਚ ਲਿਆਂਦੀ ਹੈ ਜੀ।